ਬਹੁਤ ਬਾਬਾ ਜਗ੍ਹਾ ਖੁੱਲੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਉਹ ਜਗ੍ਹਾ ਵਾ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਪੰਥ ਇਕੱਠ ਬ- ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਸਾਚਾ ਗੁਰ ਲਾਧੋਰੇ ਦਿਵਸ ਦੇ ਸੰਬੰਧ ਵਿੱਚ ਉੱਨੀ ਤਰੀਕ ਨੂੰ ਬਹੁਤ ਭਾਰੀ ਇਕੱਠ ਹੋ ਰਿਹਾ ਵਾ। ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਹੈ ਬਾਬਾ ਬਕਾਲਾ ਸਾਹਿਬ। ਇਹ ਪੈਟਰੋਲ ਪੰਪ ਵਾ ਤੇ ਇਹ ਕਾਲੀ ਫਾਰਮ ਆ ਤੇ ਆਹ ਪੈਟਰੋਲ ਪੰਪ ਤੇ ਆਹ ਬਸ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਜਾਣਦੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਾਚਾ ਗੁਰੂ ਲਾਧੋਰੇ ਜੋ ਪੰਥ ਇਕੱਠ ਹੋਣ ਜਾ ਰਿਹਾ ਇੱਥੇ ਜੋੜ ਮੇਲਾ ਸਤਿਗੁਰ ਸੱਚੇ ਪਾਤਸ਼ਾਹ ਦੀ ਧਰਤੀ ਤੇ, ਜਿੱਥੇ ਇੱਕ ਪੰਥ ਇਕੱਤਰਤਾ ਹੋ ਰਹੀ ਆ ਸਾਰੇ ਪੰਥ ਦੀ। ਇਹ ਉਹ ਜ਼ਮੀਨ ਵਾ ਜਿੱਥੇ ਪੰਡਾਲ ਲੱਗਣਾ ਵਾ ਤੇ ਸਾਡੀ ਸਾਰੀ ਟੀਮ ਆ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ waris punjab ਜਥੇਬੰਦੀ ਦੀ ਇੱਥੇ ਪਹੁੰਚੀ ਆ ਤੇ ਇੱਥੇ ਆਪਾਂ ਸਾਰਾ ਵੇ- ਵੇਰਵਾ ਲੈਣ ਆਏ ਆ ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਸਾਹਮਣੇ ਪੈਟਰੋਲ ਪੰਪ ਇੰਡੀਅਨ ਆਇਲ ਦਾ, ਇਹਦੇ ਸਾਹਮਣੇ ਹੀ ਜਗ੍ਹਾ ਵਾ।
ਤੇ ਬਹੁਤ ਵੱਡਾ ਉੱਨੀ
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਇੱਕ ਤਾਂ ਅਸੀਂ ਇਹਦੀ ਵੀਡੀਓ ਤਾਂ ਕਰਕੇ ਜ਼ਿਆਦਾ ਬਣਾਉਣ ਲਈ ਵੀ ਸੰਗਤ ਨੂੰ ਦੱਸਿਆ ਜਾਵੇ ਵੀ ਇਹ ਇਕੱਠ ਕਿਹੜੀ ਜਗ੍ਹਾ ਤੇ ਆ। ਤੇ ਮੈਂ ਕੈਮਰਾ।